ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਅੱਗੇ ਇੱਕ ਨਵੀਂ ਵੀਡੀਓ ਲੈ ਕੇ। ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਹੀ ਬਿਲਕੁਲ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਨੌਰੰਗਾਬਾਦ, ਅਮਰ ਸ਼ਹੀਦ ਧੰਨ ਧੰਨ baba bir singh ji ਦੀ ਨਗਰੀ ਦੇ ਵਿੱਚ। ਤੇ ਉਹਨਾਂ ਦੇ ਇਤਿਹਾਸ ਨਾਲ ਜੁੜੀਆਂ ਸਾਰੇ ਹੀ ਆਪਾਂ ਗੁਰਦੁਆਰਾ ਸਾਹਿਬ, ਇਤਿਹਾਸਿਕ ਖੂਹੀ ਤੇ ਜੋ ਜੋ ਉਹਨਾਂ ਦੇ ਨਾਲ ਸਿੰਘ ਰਹਿੰਦੇ ਸੀ ਉਹਨਾਂ ਦੇ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਆ। ਤੇ ਜੋ baba bir singh ji ਤੋਂ ਬਾਅਦ ਉੱਤਰਾਧਿਕਾਰੀ ਸੀਗੇ ਉਹਨਾਂ ਦਾ ਵੀ ਗੁਰਦੁਆਰਾ ਸਾਹਿਬ ਆਪਾਂ ਸਾਰਿਆਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ ਸਾਰਾ ਇਤਿਹਾਸ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਬਾਬਾ ਜੀ ਦਾ ਮੇਲਾ ਵੀ ਚੱਲ ਰਿਹਾ ਵਾ ਜਨਮ ਦਿਹਾੜੇ ਦਾ, ਤੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਆਪਣਾ। ਗੱਗੋਬੂਏ ਵੀ ਮੇਲਾ ਚੱਲ ਰਿਹਾ ਤੇ ਨੌਰੰਗਾਬਾਦ ਵੀ। ਤੇ ਕੱਲ ਦੇ ਦਿਨ ਨੌਰੰਗਾਬਾਦ ਤੋਂ ਗੱਗੋਬੂਏ ਜਾਊਗਾ ਨਗਰ ਕੀਰਤਨ। ਤੇ ਸੰਗਤਾਂ ਜਿਨ੍ਹਾਂ ਨੂੰ ਵੀ ਨੇੜੇ ਪੈਂਦਾ gaggobua, ਉਹ ਗੱਗੋਬੂਏ ਜਾਓ, ਜਿਨ੍ਹਾਂ ਨੂੰ ਨੌਰੰਗਾਬਾਦ ਨੇੜੇ ਲੱਗਦਾ ਉਹ ਨੌਰੰਗਾਬਾਦ ਜਾਓ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਪ੍ਰਾਪਤ ਕਰੋ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇੱਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਨਾਲੇ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਨੌਰੰਗਾਬਾਦ। ਇਹ ਤੁਸੀਂ ਦੇਖ ਸਕਦੇ ਜੇ ਯਾਦਗਾਰੀ ਗੇਟ, ਮਹਾਨ ਸ਼ਹੀਦ ਪਰਉਪਕਾਰੀ ਧੰਨ ਧੰਨ baba bir singh ji. ਤੇ ਇਹ ਤੁਸੀਂ ਨੌਰੰਗਾਬਾਦ ਗੁਰਦੁਆਰਾ ਸਾਹਿਬ ਦੇ ਕਰ ਸਕਦੇ ਦਰਸ਼ਨ। ਤੇ ਹੁਣ ਆਪਾਂ ਤੁਹਾਨੂੰ baba bir singh ji ਦਾ ਇਤਿਹਾਸ ਦੱਸਦੇ ਹਾਂ। baba bir singh ji ਇੱਕ ਮਹਾਨ ਸਿੱਖ ਸੰਤ, ਪਵਿੱਤਰ ਪੁਰਸ਼ ਅਤੇ ਮਹਾਨ ਯੋਧੇ ਸਨ। baba bir singh ji ਦਾ ਜਨਮ ਜੁਲਾਈ 1768 ਈਸਵੀ ਨੂੰ ਸਵੇਰੇ ਤੜਕੇ ਪਿੰਡ gaggobua ਵਿਖੇ ਪਿਤਾ ਸਰਦਾਰ ਸੇਵਾ ਸਿੰਘ ਅਤੇ ਮਾਤਾ ਦਇਆ ਕੌਰ ਜੀ ਦੇ ਗ੍ਰਹਿ ਵਿਖੇ ਹੋਇਆ। ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਵਾਰ ਇਸ ਪਿੰਡ ਵਿੱਚ ਆ ਕੇ ਭਵਿੱਖਬਾਣੀ ਕੀਤੀ ਸੀ ਕਿ ਇਸ ਪਿੰਡ ਵਿੱਚ ਇੱਕ ਮਹਾਨ ਸਿੱਖ ਸੰਤ ਅਤੇ ਯੋਧਾ ਜਨਮ ਲਏਗਾ ਅਤੇ ਸਿੱਖ ਧਰਮ ਲਈ ਬਹੁਤ ਕੁਝ ਪ੍ਰਾਪਤ ਕਰਨਗੇ। ਜਦੋਂ ਪਰਿਵਾਰ baba bir singh ji ਨੂੰ ਗੁਰਦੁਆਰੇ ਲੈ ਕੇ ਗਿਆ ਤਾਂ ਗੁਰਮਤਿ ਮਰਿਆਦਾ ਅਨੁਸਾਰ ਕੜਾਹ ਪ੍ਰਸ਼ਾਦ ਦੀ ਦੇਗ ਕੀਤੀ ਗਈ ਅਤੇ ਹੁਕਮਨਾਮੇ ਦੀ ਅਰਦਾਸ baba bir singh ji ਦੇ ਨਾਮ ਲਈ ਕੀਤੀ ਗਈ। ਹੁਕਮਨਾਮਾ ਇਸ ਪ੍ਰਕਾਰ ਸੀ: ਬ੍ਰਹਮਾ ਬਿੰਦੇ ਤਿਸ ਦਾ ਬ੍ਰਹਮਤ ਰੇ। ਹੁਕਮਨਾਮਾ ਸਾਹਿਬ ਦੇ ਪਹਿਲੇ ਅੱਖਰ ਬੱਬੇ ਤੋਂ ਹੀ ਬੱਚੇ ਦਾ ਨਾਮ ਬੀਰ ਸਿੰਘ ਰੱਖਿਆ ਗਿਆ। ਥੋੜ੍ਹੇ ਹੀ ਸਮੇਂ ਵਿੱਚ baba bir singh ji ਨੇ ਸੰਸਾਰ ਦੀ ਵਿੱਦਿਆ ਸਿੱਖੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਸੰਥਿਆ ਕੀਤੀ। ਕਿਹਾ ਜਾਂਦਾ ਹੈ ਕਿ baba bir singh ji ਇੰਨੇ ਹੁਸ਼ਿਆਰ ਸਨ ਕਿ ਉਹਨਾਂ ਨੂੰ ਕੇਵਲ ਇੱਕ ਵਾਰ ਵਿੱਚ ਹੀ ਬਾਣੀ ਪੜ੍ਹਨੀ ਪੈਂਦੀ ਸੀ ਅਤੇ ਉਹਨਾਂ ਨੂੰ ਸਭ ਸ਼ੁੱਧ ਹੋ ਜਾਂਦਾ ਸੀ।
ਜਿਵੇਂ-ਜਿਵੇਂ baba bir singh ji ਵੱਡੇ ਹੋਏ, ਉਹ ਫੌਜ ਵਿੱਚ ਭਰਤੀ ਹੋ ਗਏ। baba bir singh ji ਦੇ ਪਿਤਾ ਵੀ ਫੌਜ ਵਿੱਚ ਸਨ। ਆਪਣੇ ਪਿਤਾ ਭਾਈ ਸੇਵਾ ਸਿੰਘ ਜੀ ਦੀ ਇੱਕ ਫੌਜੀ ਮੁਹਿੰਮ ਵਿੱਚ ਸ਼ਹੀਦ ਹੋਣ ਤੋਂ ਬਾਅਦ ਬਾਬਾ ਜੀ ਵੀ ਸਿੱਖ ਫੌਜ ਵਿੱਚ ਭਰਤੀ ਹੋ ਗਏ। baba bir singh ji ਨੇ ਘੋੜਿਆਂ ਦੀ ਸਵਾਰੀ ਅਤੇ ਹਥਿਆਰ ਤੇ ਲੜਾਈ ਦੀ ਕਲਾ ਦਾ ਅਭਿਆਸ ਸ਼ੁਰੂ ਕੀਤਾ। ਬਾਬਾ ਜੀ ਦੇ ਸਮਾਨ ਪਿੰਡ ਦਾ ਇੱਕ ਸਿੰਘ ਵੀ ਬਾਬਾ ਜੀ ਦੇ ਨਾਲ ਹੀ ਠਹਿਰਿਆ ਸੀ, ਜੋ baba bir singh ji ਦੇ ਨਾਲ ਧਾਰਮਿਕ ਪ੍ਰਵਚਨ ਕਰਦੇ ਸਨ ਅਤੇ ਅਕਾਲ ਪੁਰਖ ਦੇ ਸਿਮਰਨ ਵਿੱਚ ਵੀ ਸ਼ਾਮਲ ਹੁੰਦੇ ਸਨ। baba bir singh ji ਨੇ ਸੱਚੇ ਦਰਬਾਰ 'ਤੇ ਸੇਵਾ ਕਰਨ ਲਈ ਆਪਣੀ ਨੌਕਰੀ ਛੱਡਣ ਦੀ ਇਜਾਜ਼ਤ ਮੰਗੀ। ਇੰਚਾਰਜਾਂ ਨੇ ਬਾਬਾ ਜੀ ਨੂੰ ਹਰ ਤਰ੍ਹਾਂ ਲਾਲਚ ਦੇ ਕੇ ਰਿਸ਼ਵਤ ਦੇਣੀ ਚਾਹੀ ਕਿ ਉਹ ਨੌਕਰੀ ਛੱਡ ਕੇ ਨਾ ਜਾਣ, ਪਰ ਬਾਬਾ ਜੀ ਨਾ ਮੰਨੇ ਤੇ ਨੌਕਰੀ ਛੱਡ ਕੇ ਘੋੜੇ 'ਤੇ ਸਵਾਰ ਹੋ ਕੇ ਖੁਰੀ ਪਹੁੰਚੇ। ਖੁਰੀ ਵਿਖੇ ਹੀ baba bir singh ji ਬਾਬਾ ਭਾਗ ਸਿੰਘ ਜੀ ਨੂੰ ਮਿਲੇ। ਬਾਬਾ ਭਾਗ ਸਿੰਘ ਜੀ ਨੇ baba bir singh ji ਨੂੰ ਕਿਹਾ ਕਿ ਅਸੀਂ ਤੁਹਾਡੇ ਕਰਜ਼ਦਾਰ ਹਾਂ, ਸਾਡੇ ਕੋਲ ਤੁਹਾਨੂੰ ਦੇਣ ਲਈ ਕੁਝ ਹੈ। ਅਸੀਂ ਲੰਬੇ ਸਮੇਂ ਤੋਂ ਸੋਚ ਰਹੇ ਸੀ ਕਿ ਅਸੀਂ ਤੁਹਾਨੂੰ ਕਿਵੇਂ ਦੇਵਾਂਗੇ, ਪਰ ਤੁਸੀਂ ਖੁਦ ਆਏ ਹੋ ਅਤੇ ਇਸ ਨੂੰ ਆਪਣੇ ਨਾਲ ਲੈ ਜਾਓ। ਬਾਬਾ ਭਾਗ ਸਿੰਘ ਜੀ ਦੇ ਪਾਵਨ ਹੁਕਮਾਂ ਦੀ ਪਾਲਣਾ ਕਰਦਿਆਂ baba bir singh ji ਨੇ ਆਪਣੇ ਸ਼ਸਤਰ ਅਤੇ ਘੋੜੇ ਤਿਆਗ ਦਿੱਤੇ ਅਤੇ ਸਾਰੇ ਸੰਸਾਰਕ ਪਦਾਰਥਾਂ ਤੋਂ ਨਿਰਲੇਪ ਹੋ ਗਏ। baba bir singh ji ਘਰ ਪਰਤ ਆਏ ਅਤੇ ਸਾਰੀਆਂ ਦੁਨਿਆਵੀ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਕੇ ਨਾਮ ਸਿਮਰਨ ਅਤੇ ਰੱਬੀ ਭਗਤੀ ਵਿੱਚ ਰੁੱਝ ਗਏ। baba bir singh ji ਦੇ ਪਿੰਡ ਇੱਕ ਵਾਰ ਸੰਤਾਂ ਦਾ ਡੇਰਾ ਠਹਿਰਿਆ ਸੀ। ਸਰਦੀਆਂ ਦੇ ਦਿਨ ਸਨ। ਮਹਾਂਪੁਰਖ ਦੁਖੀ ਸਨ ਕਿਉਂਕਿ ਉਹਨਾਂ ਕੋਲ ਪਨਾਹ ਲਈ ਕੋਈ ਜਗ੍ਹਾ ਨਹੀਂ ਸੀ। baba bir singh ji ਨੇ ਸਭ ਕੁਝ ਆਪਣੇ ਉੱਪਰ ਲੈ ਲਿਆ। ਉਹਨਾਂ ਪਵਿੱਤਰ ਮਹਾਂਪੁਰਖਾਂ ਲਈ ਆਪਣੀ ਛੱਤ ਵੀ ਕੁਰਬਾਨ ਕਰ ਦਿੱਤੀ। ਨਿਰਾਸ਼ ਹੋ ਕੇ ਬਾਬਾ ਜੀ ਦੀ ਮਾਤਾ ਕਹਿਣ ਲੱਗੇ, ਪੁੱਤਰ ਬੀਰ ਸਿਆਂ, ਤੂੰ ਸਾਨੂੰ ਕਿਹੜੀ ਕਮਾਈ ਦਾ ਇਨਾਮ ਦੇ ਰਿਹਾ ਹੈਂ? ਤੁਸੀਂ ਤੇ ਸਾਡੇ ਸਿਰਾਂ ਦੀ ਛੱਤ ਵੀ ਨਹੀਂ ਛੱਡੀ। ਇੱਥੋਂ ਭੱਜ ਜਾ, ਸਾਨੂੰ ਮੁੜ ਕੇ ਆਪਣਾ ਮੂੰਹ ਨਾ ਦਿਖਾਵੀਂ। ਇਹ ਸੁਣ ਕੇ baba bir singh ji ਨੇ ਆਪਣੇ ਆਪ ਨੂੰ ਖੁਰੀ ਲਈ ਤਿਆਰ ਕੀਤਾ ਅਤੇ ਬਾਬਾ ਭਾਗ ਸਿੰਘ ਜੀ ਕੋਲ ਚਲੇ ਗਏ। ਬਾਬਾ ਭਾਗ ਸਿੰਘ ਜੀ ਨੇ baba bir singh ji ਨੂੰ ਲੰਗਰ ਸੇਵਾ ਦਾ ਮੁਖੀ ਐਲਾਨ ਦਿੱਤਾ। baba bir singh ji ਸੇਵਾ ਨੂੰ ਬੜੇ ਹੀ ਤਨ ਮਨ ਨਾਲ ਨਿਭਾਉਂਦੇ। ਬਾਬਾ ਭਾਗ ਸਿੰਘ ਜੀ ਨੇ ਇੱਕ ਵਾਰ ਅੱਖਾਂ ਬੰਦ ਕਰਕੇ ਬੜੇ ਲੰਬੇ ਸਮੇਂ ਤੱਕ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗੇ ਰਹੇ ਅਤੇ ਕਹਿਣ ਲੱਗੇ, ਬੀਰ ਸਿੰਘ ਜੀ, ਮੈਂ ਤੁਹਾਨੂੰ ਪਹਿਲੇ ਦਿਨ ਵੀ ਮਿਲ ਕੇ ਕਿਹਾ ਸੀ, ਮੈਂ ਤੁਹਾਡਾ ਕਰਜ਼ਦਾਰ ਹਾਂ, ਕਿਉਂਕਿ ਜਦੋਂ ਮੈਂ ਤੁਹਾਡੇ ਕੋਲ ਦੂਜਿਆਂ ਨੂੰ ਦੇਣ ਲਈ ਸਭ ਕੁਝ ਹੈ ਤਾਂ ਉਡੀਕ ਕਰਨ ਦੀ ਕੀ ਲੋੜ ਹੈ। ਆਹ ਲਓ, ਆਤਮ ਗਿਆਨ ਦੀ ਸ਼ੁੱਧ ਸਦੀਵੀ ਦਾਤ ਲਓ, ਜੋ ਭਾਈ ਦਇਆ ਜੀ ਦੇ ਸਮੇਂ ਤੋਂ ਚੱਲਦੀ ਆ ਰਹੀ ਹੈ। baba bir singh ji ਨੇ ਨਿਮਰਤਾ ਨਾਲ ਸਿਰ ਝੁਕਾ ਕੇ ਕਿਹਾ, ਮਹਾਰਾਜ, ਇਹ ਪਵਿੱਤਰ ਦਾਤ ਤੁਹਾਡੀ ਕਿਰਪਾ ਨਾਲ ਹੀ ਕਾਇਮ ਰਹਿ ਸਕਦੀ ਹੈ। ਜਿਸ ਦੇ ਜਵਾਬ ਵਿੱਚ ਬਾਬਾ ਭਾਗ ਸਿੰਘ ਜੀ ਨੇ ਕਿਹਾ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹਾਂਗੇ। ਬਾਬਾ ਭਾਗ ਸਿੰਘ ਜੀ ਨੇ ਫਿਰ ਇੱਕ ਟੋਕਰੀ ਅਤੇ ਚਿੱਠੀ ਦੇ ਕੇ baba bir singh ji ਨੂੰ ਊਨਾ ਸਾਹਿਬ ਜਾਣ ਦਾ ਹੁਕਮ ਦਿੱਤਾ। ਕਈ ਦਿਨਾਂ ਦੀ ਯਾਤਰਾ ਪਿੱਛੋਂ baba bir singh ji ਊਨਾ ਸਾਹਿਬ ਪਹੁੰਚੇ। ਖਬਰ ਮਿਲਦਿਆਂ ਹੀ ਬਾਬਾ ਸਾਹਿਬ ਸਿੰਘ ਜੀ baba bir singh ji ਦੇ ਨਮਸਕਾਰ ਕਰਨ ਲਈ ਗਏ। ਫਿਰ ਸਾਹਿਬ ਸਿੰਘ ਜੀ ਨੇ ਪੱਤਰ ਪੜ੍ਹਿਆ, ਜਿਸ ਵਿੱਚ ਲਿਖਿਆ ਸੀ, ਅਸੀਂ ਤੁਹਾਡੇ ਕੋਲ ਇੱਕ ਸਿੱਖ ਹੀਰਾ ਭੇਜਿਆ ਹੈ, ਜੋ ਤੁਹਾਡੀ ਸੰਗਤ ਵਿੱਚ ਨਿਸ਼ਕਾਮ ਕਰੇਗਾ। ਬਾਬਾ ਸਾਹਿਬ ਸਿੰਘ ਜੀ ਨੇ ਵੀ ਮੰਨਿਆ ਕਿ baba bir singh ji ਕੋਈ ਸਧਾਰਨ ਵਿਅਕਤੀ ਨਹੀਂ ਹਨ ਅਤੇ ਇੱਕ ਦਿਨ ਮਹਾਨ ਮਹਾਂਪੁਰਖ ਹੋਣਗੇ। baba bir singh ji ਨੇ ਇੱਥੇ ਵੀ ਲੰਗਰ ਦੀ ਸੇਵਾ ਕੀਤੀ ਅਤੇ ਬਿਲਕੁਲ ਹੀ ਕਿਸੇ ਨਾਲ ਬੋਲਣਾ ਬੰਦ ਕਰ ਦਿੱਤਾ। ਹਰ ਸਾਹ 'ਤੇ ਵਾਹਿਗੁਰੂ ਮੰਤਰ ਦਾ ਅਭਿਆਸ ਕਰਦੇ। ਬਾਬਾ ਸਾਹਿਬ ਸਿੰਘ ਜੀ ਨੇ baba bir singh ji ਕੋਲੋਂ ਬਹੁਤ ਹੀ ਪ੍ਰਭਾਵਿਤ ਹੋਏ ਅਤੇ ਬਾਬਾ ਜੀ ਨੂੰ ਕਿਹਾ ਕਿ ਤੁਹਾਡੇ ਅੰਦਰ ਸੰਸਾਰ ਨੂੰ ਦੁੱਖ ਦਰਦ ਤੋਂ ਮੁਕਤੀ ਦੇਣ, ਸ਼ਰਧਾ ਲਈ ਆਪਣਾ ਜੀਵਨ ਕੁਰਬਾਨ ਕਰਨ ਦੀ ਸਮਰੱਥਾ ਅਤੇ ਸ਼ਕਤੀਆਂ ਮੌਜੂਦ ਹਨ। ਤੁਹਾਡੀ ਸੇਵਾ ਪ੍ਰਵਾਨ ਹੈ, ਤੁਸੀਂ ਫਲਦਾਇਕ ਹੋ। ਸਿੱਖ ਕੌਮ ਹਮੇਸ਼ਾ ਹੀ ਤੁਹਾਡੀ ਰੂਹਾਨੀ ਦੌਲਤ ਦਾ ਸਤਿਕਾਰ ਕਰੇਗੀ। ਇਸ ਦੌਰਾਨ ਸਰਦਾਰ ਚੰਦਾ ਸਿੰਘ ਨੇ ਬਾਬਾ ਸਾਹਿਬ ਸਿੰਘ ਜੀ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਪੰਜਾਬ ਦੇ ਮਾਝਾ ਖੇਤਰ ਵਿੱਚ ਸਿੱਖਾਂ ਦਾ ਡੇਰਾ ਲਾਇਆ ਜਾਵੇ। ਬਾਬਾ ਸਾਹਿਬ ਸਿੰਘ ਜੀ ਨੇ ਬੇਨਤੀ ਪ੍ਰਵਾਨ ਕੀਤੀ ਅਤੇ baba bir singh ji ਨੂੰ ਵਿਦਾ ਕਰਦਿਆਂ ਕਿਹਾ, ਜਾਓ, ਮਾਝੇ ਦੇ ਇਲਾਕੇ ਨੂੰ ਅਸੀਸ ਦਿਓ। ਉਹ ਸਿਰ ਵੀ ਜੋ ਕਿਸੇ ਅੱਗੇ ਨਹੀਂ ਝੁਕਦੇ, ਤੇਰੇ ਅੱਗੇ ਝੁਕਣਗੇ। baba bir singh ji ਨੇ ਬਾਬਾ ਸਾਹਿਬ ਸਿੰਘ ਜੀ ਦੇ ਪਾਵਨ ਬਚਨਾਂ ਨੂੰ ਪ੍ਰਵਾਨ ਕੀਤਾ ਅਤੇ ਨੌਰੰਗਾਬਾਦ ਵਿਖੇ ਟਿਕਾਣਾ ਕਾਇਮ ਕੀਤਾ। ਦੱਸਿਆ ਜਾਂਦਾ ਹੈ ਕਿ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਆ ਕੇ ਪ੍ਰਸ਼ਾਦਾ ਛਕਦੀਆਂ ਸਨ। 250 ਮਣ ਦਾਲ ਅਤੇ 700 ਮਣ ਆਟਾ ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਰੋਜ਼ ਪੱਕਦਾ ਸੀ। baba bir singh ji ਅੰਮ੍ਰਿਤਧਾਰੀ, ਨਿਤਨੇਮੀ ਅਤੇ ਗੁਰੂ ਮਰਿਆਦਾ ਵਿੱਚ ਪਰਪੱਕ ਰਹਿਣ ਵਾਲੇ ਗੁਰਸਿੱਖ ਸਨ। ਹਜ਼ਾਰਾਂ 1200 ਤਿਆਰ ਬਰ ਤਿਆਰ ਸਿੰਘ ਹਰ ਵਕਤ ਆਪ ਜੀ ਦੇ ਨਾਲ ਰਹਿੰਦੇ ਸਨ। ਸੰਗਤ ਜੀ, ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਵੀ baba bir singh ji ਦਾ ਬਹੁਤ ਸਤਿਕਾਰ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਬਾ ਵੀਰ ਜੀ ਨੂੰ ਬਹੁਤ ਸਾਰੀ ਜਗੀਰ ਦੀ ਭੇਂਟ ਕਰਨੀ ਚਾਹੀ, ਪਰ baba bir singh ji ਨੇ ਇਨਕਾਰ ਕਰ ਦਿੱਤਾ। ਇਹ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਨੌਰੰਗਾਬਾਦ ਦਾ ਟੈਕਸ ਮਾਫ ਕਰ ਦਿੱਤਾ ਸੀ। 1833 ਈਸਵੀ ਦੇ ਵਿੱਚ ਹੈਜ਼ਾ ਦਾ ਰੋਗ ਫੈਲ ਗਿਆ। baba bir singh ji ਨੇ ਖੂਹੀ ਦਾ ਸਵੱਛ ਜਲ ਛਕਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲਈ ਸੰਗਤਾਂ ਨੂੰ ਆਗਿਆ ਕੀਤੀ।
ਬਾਬਾ ਸਾਹਿਬ ਸਿੰਘ ਬੇਦੀ ਨੂੰ ਵੀ ਇਸ ਖੂਹੀ ਦੇ ਵਿੱਚੋਂ ਜਲ ਪਹੁੰਚਾਇਆ ਗਿਆ ਅਤੇ ਉਹਨਾਂ ਨੇ ਵੀ ਸੰਗਤਾਂ ਵਿੱਚ ਵਰਤਾ ਕੇ ਹੈਜ਼ਾ ਦਾ ਰੋਗ ਖਤਮ ਕੀਤਾ। ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਇਹ ਜਲ ਮੰਗਵਾ ਕੇ ਆਪਣੀ ਫੌਜ ਵਿੱਚ ਛਕਾਇਆ ਅਤੇ ਹੈਜ਼ੇ ਦਾ ਰੋਗ ਖਤਮ ਕੀਤਾ। ਇਹ ਖੂਹੀ ਅੱਜ ਵੀ ਮੌਜੂਦ ਆ, ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵਿਖਾਈ ਆ। ਉਸ ਖੂਹੀ ਦਾ ਜਿਹੜਾ ਜਲ ਸੀਗਾ, ਉਹ ਵਰਤਿਆ ਗਿਆ ਸੀ ਹੈਜ਼ੇ ਨੂੰ ਖਤਮ ਕਰਨ ਵਾਸਤੇ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਪਿੱਛੋਂ ਲਾਹੌਰ ਦਰਬਾਰ ਵਿੱਚ ਰਾਜਨੀਤਿਕ ਤਾਕਤ ਹਾਸਲ ਕਰਨ ਲਈ ਸੰਧਾਂਵਾਲੀਆਂ, ਡੋਗਰਿਆਂ ਅਤੇ ਅੰਗਰੇਜ਼ਾਂ ਵਿੱਚ ਹਫੜਾ ਦਫੜੀ ਮੱਚੀ ਹੋਈ ਸੀ। ਇੱਕ ਦੂਜੇ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਸਨ। ਉਹ ਸਰਦਾਰ ਰਣਜੀਤ ਸਿੰਘ ਦੇ ਰਾਜ ਨੂੰ ਖਤਮ ਕਰਨ ਦੇ ਜਾਲ ਤਣ ਰਹੇ ਸਨ। ਡੋਗਰਿਆਂ ਨੇ ਲਾਹੌਰ ਦਰਬਾਰ ਵਿੱਚ ਰਾਜਸੀ ਤਾਕਤ ਕਾਇਮ ਕਰਨ ਲਈ ਸਰਦਾਰ ਰਣਜੀਤ ਸਿੰਘ ਦੇ ਖਾਨਦਾਨ ਨਾਲ ਵਿਸ਼ਵਾਸਘਾਤ ਅਤੇ ਗੱਦਾਰੀ ਕੀਤੀ। ਮੌਤ ਤੋਂ ਡਰਦਾ ਹੋਇਆ ਸਰਦਾਰ ਅਤਰ ਸਿੰਘ ਸੰਧਾਂਵਾਲੀਆ ਪਰਿਵਾਰ ਸਮੇਤ baba bir singh ji ਦੀ ਸ਼ਰਨ ਵਿੱਚ ਆ ਗਿਆ। ਅਤਰ ਸਿੰਘ ਦੇ ਬਾਬਾ ਜੀ ਕੋਲ ਪਹੁੰਚਣ ਦੀ ਖਬਰ ਸੁਣ ਕੇ ਪਿਸ਼ੌਰਾ ਸਿੰਘ ਅਤੇ ਰਾਜਕੁਮਾਰ ਕਸ਼ਮੀਰਾ ਸਿੰਘ, ਜਵਾਹਰ ਸਿੰਘ, ਹਰੀ ਸਿੰਘ ਨਲੂਏ ਦਾ ਪੁੱਤਰ ਵੀ ਆਪੋ ਆਪਣੀ ਫੌਜ ਲੈ ਕੇ ਬਾਬਾ ਜੀ ਕੋਲ ਪਹੁੰਚ ਗਏ। ਜਦ ਧਿਆਨ ਸਿੰਘ ਡੋਗਰੇ ਪੁੱਤਰ ਹੀਰਾ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਅਤਰ ਸਿੰਘ ਹੋਰੀਂ ਬਾਬਾ ਜੀ ਕੋਲ ਚਲੇ ਗਏ ਹਨ, ਤਦ ਦਰਬਾਰ ਲਾ ਕੇ ਹੀਰਾ ਸਿੰਘ ਨੇ ਜ਼ਿਲ੍ਹੇ ਮਿਸਰ ਤੇ ਸਰਦਾਰਾਂ ਨੂੰ ਕਿਹਾ ਕਿ ਕੋਈ ਵਿਉਂਤ ਦੱਸੋ ਜਿਸ ਨਾਲ ਬਾਬਾ ਜੀ ਲਾਂਭੇ ਰਹਿਣ ਅਤੇ ਅਤਰ ਸਿੰਘ ਹੋਰਾਂ ਨੂੰ ਫੜ ਲਈਏ। ਵਿਉਂਤ ਅਨੁਸਾਰ ਬਾਬਾ ਜੀ ਨੂੰ ਚਿੱਠੀ ਲਿਖੀ ਕਿ ਅਸੀਂ ਆਪ ਦਾ ਸਤਿਕਾਰ ਕਰਦੇ ਹਾਂ, ਪਰ ਅਤਰ ਸਿੰਘ ਹੋਰੀਂ ਸਾਡੇ ਦੁਸ਼ਮਣ ਹਨ ਅਤੇ ਉਹਨਾਂ ਨੂੰ ਸਾਡੇ ਸਪੁਰਦ ਕਰ ਦੇਵੋ, ਨਹੀਂ ਤਾਂ ਫੌਜ ਆਈ ਸਮਝੋ। ਬਾਬਾ ਜੀ ਨੇ ਚਿੱਠੀ ਦਾ ਜਵਾਬ ਦਿੱਤਾ ਕਿ ਜਿਸ ਤਰ੍ਹਾਂ ਗਾਂ ਨੂੰ ਕਸਾਈਆਂ ਦੇ ਹਵਾਲੇ ਕਰ ਦੇਣਾ ਛਤਰੀ ਦਾ ਧਰਮ ਨਹੀਂ, ਇਸੇ ਤਰ੍ਹਾਂ ਅਤਰ ਸਿੰਘ ਹੋਰਾਂ ਨੂੰ ਫੜਾ ਦੇਣਾ ਗੁਰਸਿੱਖ ਦਾ ਧਰਮ ਨਹੀਂ। ਸਾਨੂੰ ਮਾਰ ਕੇ ਬੇਸ਼ੱਕ ਇਹਨਾਂ ਨੂੰ ਫੜ ਕੇ ਲੈ ਜਾਓ, ਜਿਉਂਦੇ ਜੀ ਅਸੀਂ ਨਹੀਂ ਫੜਾ ਸਕਦੇ। ਤੇ ਕਿਹਾ, ਨੌਵੇਂ ਪਾਤਸ਼ਾਹ ਦਾ ਹੁਕਮ ਹੈ। ਬਾਂਹਿ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹਿ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋੜੀਏ। ਇਸ ਤਰ੍ਹਾਂ baba bir singh ji ਨੇ ਕਿਹਾ ਕਿ ਅਸੀਂ ਸ਼ਰਨ ਆਏ ਦੀ ਰੱਖਿਆ ਕਰਨਾ ਹੀ ਸਾਡਾ ਧਰਮ ਹੈ, ਉਹ ਅਸੀਂ ਤੁਹਾਨੂੰ ਵਾਪਸ ਨਹੀਂ ਦੇ ਸਕਦੇ। ਬਾਬਾ ਜੀ ਹੋਣਾਂ ਦਾ ਜਵਾਬ ਸੁਣ ਕੇ ਹੀਰਾ ਸਿੰਘ ਨੇ ਲਾਹੌਰ ਫੌਜ ਨੂੰ ਭੜਕਾਇਆ ਕਿ ਅਤਰ ਸਿੰਘ ਬਾਬਾ ਜੀ ਹੋਰਾਂ ਨਾਲ ਮਿਲ ਕੇ ਲਾਹੌਰ ਉੱਤੇ ਹਮਲਾ ਕਰਨਗੇ। ਲਾਹੌਰ ਫੌਜ ਨੂੰ ਭੜਕਾ ਕੇ ਦੁਸ਼ਟਾਂ ਨੇ ਮੁਖਤਿਆਰ ਸਿੰਘ ਸਨਿਆਲੀਆ, ਲਾਭ ਸਿੰਘ ਅਤੇ ਮੁਖਤਿਆਰ ਸਿੰਘ ਡੋਗਰੇ, ਗੁਲਾਬ ਸਿੰਘ ਕਲਕੱਤੀਆ, ਜਰਨੈਲ ਸਿੰਘ ਲਾਹੌਰ ਦਰਬਾਰ ਤੇ 14 ਪਲਟਨਾਂ, 12 ਰੈਜੀਮੈਂਟਾਂ, 120 ਵੱਡੀਆਂ ਤੋਪਾਂ, 300 ਜਮੂਰੇ ਲੈ ਕੇ ਬਾਬਾ ਜੀ ਹੁਣਾਂ ਤੇ ਹਮਲਾ ਕਰਨ ਦੀ ਤਿਆਰੀ ਕਰ ਦਿੱਤੀ। ਜਦ ਬਾਬਾ ਜੀ ਨੂੰ ਹਮਲੇ ਦੀ ਗੱਲ ਪਤਾ ਲੱਗੀ ਤਾਂ ਉਹਨਾਂ ਨੇ ਆਪਣੇ ਲੰਗਰ ਦੇ ਇੰਚਾਰਜ ਬਾਬਾ ਮਹਾਰਾਜ ਨੂੰ ਬੁਲਾ ਕੇ ਕਿਹਾ ਕਿ ਪਹਿਲਾਂ ਨਾਲੋਂ ਦੋ ਗੁਣਾ ਵੱਧ ਲੰਗਰ ਪਕਾਓ, ਲਾਹੌਰ ਤੋਂ ਫੌਜਾਂ ਆ ਰਹੀਆਂ ਹਨ, ਉਹਨਾਂ ਲਈ ਲੰਗਰ ਪਾਣੀ ਤਿਆਰ ਕਰਨਾ ਹੈ, ਉਹਨਾਂ ਨੂੰ ਵੀ ਭੁੱਖ ਲੱਗੀ ਹੋਏਗੀ। ਦੁਸ਼ਟਾਂ ਨੇ ਤੋਪਾਂ ਅਤੇ ਚਮੂਰਿਆਂ ਦੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਅੰਦਰ ਸਾਰੇ ਸਿੱਖ ਸਰਦਾਰਾਂ ਨੇ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਆਪ ਹੁਕਮ ਦਿਓ, ਵੇਖੋ ਅਸੀਂ ਕਿਵੇਂ ਇਹਨਾਂ ਬੁਰਛਿਆਂ ਨੂੰ ਹੱਥ ਵਿਖਾਉਂਦੇ ਹਾਂ। ਬਾਬਾ ਜੀ ਨੇ ਬਚਨ ਕੀਤਾ ਕਿ ਕਿਸ ਉੱਤੇ ਹਮਲਾ ਕਰਨ ਦਾ ਹੁਕਮ ਦਈਏ? ਭਰਾ ਪਰ ਭਰਾ ਹਮਲਾ ਕਰ ਰਿਹਾ ਹੈ, ਭਰਾ ਉੱਤੇ ਹਮਲਾ ਕਿਵੇਂ ਕਰ ਸਕਦੇ ਹਾਂ? ਉਹ ਤਾਂ ਸਾਡੇ ਸਿੱਖ ਭਰਾ ਹਨ। ਉਹ ਡੋਗਰਿਆਂ ਨੇ ਨੀਤੀ ਆਪਣੀ ਚੱਲ ਲਈ ਹੈ, ਉਹਨਾਂ ਨੂੰ ਤਾਂ ਇਸ ਗੱਲ ਦਾ ਇਲਮ ਨਹੀਂ, ਪਰ ਸਾਨੂੰ ਤਾਂ ਸਭ ਪਤਾ ਹੈ, ਇਸ ਲਈ ਅਸੀਂ ਆਪਣੇ ਸਿੱਖ ਭਰਾਵਾਂ ਉੱਤੇ ਹਮਲਾ ਨਹੀਂ ਕਰ ਸਕਦੇ। ਪਰ ਸਿੱਖਾਂ ਨੇ ਕਿਹਾ ਵੀ ਉਹ ਤਾਂ ਚੜ੍ਹ ਕੇ ਆ ਰਹੇ ਹਨ। ਤਾਂ ਬਾਬਾ ਜੀ ਨੇ ਕਿਹਾ ਕਿ ਉਹਨਾਂ ਨੂੰ ਇਸ ਦੀ ਸਜ਼ਾ ਜ਼ਰੂਰ ਮਿਲੇਗੀ, ਆਪਾਂ ਉਹਨਾਂ ਉੱਪਰ ਸ਼ਸਤਰ ਨਹੀਂ ਚੁੱਕਣਾ, ਸਗੋਂ ਸ਼ਾਂਤਮਈ ਰਹਿਣਾ ਹੈ। ਉਸ ਵਕਤ ਬਾਬਾ ਜੀ ਕੋਲ 26,000 ਸਿੱਖ ਸੰਗਤ ਅਤੇ ਸ਼ਸਤਰਧਾਰੀ ਫੌਜ ਆਸ-ਪਾਸ ਹਾਜ਼ਰ ਸੀ। ਇੰਨੀ ਸ਼ਕਤੀ ਹੁੰਦਿਆਂ ਵੀ ਆਪ ਨੇ ਸ਼ਾਂਤਮਈ ਰੱਖੀ ਅਤੇ ਹੁਕਮ ਦਿੱਤਾ ਕਿ ਕਿਸੇ ਸਿੰਘ ਨੇ ਵੀ ਲਾਹੌਰ ਦਰਬਾਰ ਦੀ ਫੌਜ ਉੱਤੇ ਹਮਲਾ ਨਹੀਂ ਕਰਨਾ। ਆਪ ਅਡੋਲ ਦੀਵਾਨ ਵਿੱਚ ਸਜੇ ਹੋਏ ਸਨ। ਲਾਹੌਰ ਫੌਜ ਨੇ ਤਿੰਨਾਂ ਪਾਸਿਆਂ ਤੋਂ ਹਮਲਾ ਕਰ ਦਿੱਤਾ। ਬਹੁਤ ਸਾਰੇ ਮਾਈ ਭਾਈ ਸ਼ਹੀਦ ਹੋ ਗਏ। 18 ਗੋਲੀਆਂ ਆਪ ਦੇ ਸਰੀਰ ਉੱਪਰ ਲੱਗੀਆਂ ਅਤੇ ਤੋਪ ਦਾ ਗੋਲਾ ਵੀ ਆਪ ਜੀ ਦੇ ਸੱਜੇ ਪੱਟ ਉੱਪਰ ਲੱਗਾ ਅਤੇ ਲੱਤ ਆਪ ਜੀ ਦੀ ਪੱਟ ਨਾਲੋਂ ਵੱਖ ਹੋ ਗਈ ਅਤੇ ਸਰੀਰ ਵੀ ਗੋਲੀਆਂ ਲੱਗਣ ਕਾਰਨ ਛਾਨਣੀ ਹੋ ਚੁੱਕਾ ਸੀ। ਆਪ ਨੇ ਤਕਲੀਫ ਨਹੀਂ ਮੰਨੀ, ਮੱਥੇ ਵੱਟ ਨਹੀਂ ਪਾਇਆ, ਆਪ ਅਡੋਲ ਬੈਠੇ ਰਹੇ ਅਤੇ ਦੂਜੇ ਸਿੱਖਾਂ ਨੂੰ ਵੀ ਹੁਕਮ ਦਿੱਤਾ ਵੀ ਕੋਈ ਵੀ ਕਿਸੇ ਉੱਤੇ ਹਮਲਾ ਨਹੀਂ ਕਰੇਗਾ, ਉਹ ਵੀ ਸਾਡੇ ਹੀ ਸਿੱਖ ਭਰਾ ਹਨ। ਅੰਤ ਨੂੰ 1844 ਈਸਵੀ ਨੂੰ baba bir singh ji ਸੱਚਖੰਡ ਅਕਾਲ ਪੁਰਖ ਨਾਲ ਇੱਕਮਿਕ ਹੋ ਗਏ। ਬਾਬਾ ਜੀ ਦੀ ਸ਼ਹੀਦੀ ਸਮੇਂ ਲੋਕਾਂ ਦੇ ਨੈਣਾਂ ਵਿੱਚੋਂ ਹੰਝੂ ਵਗ ਰਹੇ ਸਨ। ਬਾਬਾ ਜੀ ਦੀ ਅੰਤਿਮ ਇੱਛਾ ਅਨੁਸਾਰ ਇਹਨਾਂ ਦਾ ਸਰੀਰ ਪਲੰਘ ਸਮੇਤ ਦਰਿਆ ਵਿੱਚ ਜਲ ਪ੍ਰਵਾਹ ਕਰ ਦਿੱਤਾ ਗਿਆ। ਬਾਅਦ ਵਿੱਚ ਜਦੋਂ ਜੋ ਫੌਜਾਂ ਗੁਰੂ ਸਾਹਿਬ ਉਹਨਾਂ 'ਤੇ ਚੜ੍ਹ ਕੇ ਆਈਆਂ ਸੀ, ਉਹਨਾਂ ਨੂੰ ਸੱਚਾਈ ਦਾ ਪਤਾ ਲੱਗਾ ਤਾਂ ਉਹਨਾਂ ਨੇ ਬਹੁਤ ਹੀ ਨਿਰਾਸ਼ ਹੋਏ, ਬਹੁਤ ਹੀ ਪੀੜਾ ਵਿੱਚੋਂ ਗੁਜ਼ਰੇ। ਸਿੱਖ ਪੰਥ ਨੇ ਉਹਨਾਂ ਨੂੰ ਗੁਰੂ ਮਾਰੀ ਫੌਜ ਕਹਿਣਾ ਸ਼ੁਰੂ ਕਰ ਦਿੱਤਾ। ਇਹਨਾਂ ਬੋਲਾਂ ਨਾਲ ਉਹ ਬਹੁਤ ਹੀ ਭੜਕ ਗਏ ਤੇ ਉੱਧਰ ਜੱਲੇ ਪੰਡਤ ਅਤੇ ਹੀਰਾ ਸਿੰਘ ਸਾਰਾ ਹੀ ਖਜ਼ਾਨਾ ਲੈ ਕੇ ਰਾਤ ਨੂੰ ਜੰਮੂ ਵੱਲ ਨੂੰ ਨਿਕਲ ਪਏ। ਪਰ ਰਸਤੇ ਵਿੱਚ ਹੀ ਰਾਵੀ ਨਦੀ ਦੇ ਕੰਢੇ ਉੱਪਰ ਜਵਾਹਰ ਸਿੰਘ, ਜੋ ਕਿ ਹਰੀ ਸਿੰਘ ਨਲੂਏ ਦਾ ਪੁੱਤਰ ਸੀ, ਤੇ ਸਰਦਾਰ ਸ਼ਾਮ ਸਿੰਘ ਅਟਾਰੀ ਹੁਣਾਂ ਨੇ ਦੋਵਾਂ ਨੂੰ ਫੜ ਕੇ ਜੱਲੇ ਪੰਡਤ ਅਤੇ ਹੀਰਾ ਸਿੰਘ ਨੂੰ ਮਾਰ ਦਿੱਤਾ। ਇਸ ਤਰ੍ਹਾਂ ਬੁਰਾਈ ਦਾ ਜਿਹੜਾ ਅੰਤ ਕੀਤਾ ਸੀ। ਤੇ ਸਾਡੀ ਵੀਡੀਓ ਬਣਾਉਣ ਦਾ ਇਹੀ ਇੱਕ ਕਾਰਨ ਸੀ ਵੀ ਤੁਸੀਂ ਵੀ baba bir singh ji ਦੇ ਜੀਵਨ ਬਾਰੇ ਜਾਣ ਸਕੋ, ਕਿਵੇਂ ਉਹਨਾਂ ਨੇ ਸ਼ਕਤੀਸ਼ਾਲੀ ਹੁੰਦੇ ਹੋਏ ਵੀ ਉਹਨਾਂ ਨੇ ਸ਼ਾਂਤਮਈ ਢੰਗ ਨਾਲ ਜਿਹੜੀ ਕੁਰਬਾਨੀ ਦਿੱਤੀ ਸੀ, ਆਪਣੇ ਸਿੱਖ ਭਰਾਵਾਂ ਉੱਤੇ ਸ਼ਸਤਰ ਨਹੀਂ ਸੀ ਚੁੱਕਿਆ। ਤੇ ਜੇ ਵੀਡੀਓ ਸਾਡੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਰਿਆਂ ਨੂੰ baba bir singh ji ਦੇ ਇਤਿਹਾਸ ਬਾਰੇ ਪਤਾ ਲੱਗ ਸਕੇ ਤੇ ਉਹ ਵੀ ਇਸ ਇਤਿਹਾਸ ਤੋਂ ਜਾਣੂ ਹੋ ਸਕਣ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਆਸ ਕਰਦੇ ਹਾਂ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਹੁਣ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।